ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਏਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ। ਕੱਲ ਮੋਗਾ ਪੁਲਿਸ ਨੇ ਦੀ ਟੀਮਾਂ ਨੇ ਕੁਝ ਅਚੀਵਮੈਂਟਸ ਹਾਸਿਲ ਕੀਤੀ ਹੈ। ਉਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਥਾਣਾ ਸਵਾਲਸਰ ਦੇ ਪਿੰਡ ਪਲੂਰ ਦੇ ਵਿੱਚ ਇੱਕ ਇਨਸੀਡੈਂਟ ਪਰਸੋਂ ਸ਼ਾਮ ਨੂੰ ਰਿਪੋਰਟ ਹੋਇਆ ਸੀ ਜਿਹਦੇ ਵਿੱਚ ਇੱਕ ਦੁਕਾਨਦਾਰ ਦੇ ਕੁਟਮਾਰ ਕਰਕੇ ਉਹ ਤੋਂ ਪੈਸੇ ਖੋਏ ਗਏ ਸੀ। ਉਹਦੇ ਸਬੰਧੀ 6 ਨੰਬਰ ਐਫਆਈਆਰ ਦਰਜ ਕੀਤੀ ਗਈ ਸੀ। ਉਹਦੀ ਤਫ਼ਤੀਸ਼ ਦੇ ਸਮੇਂ ਚ ਐਸ ਐਚ ਓ ਸਮਾਲ ਸਰ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ ਪਿੰਡ ਦੇ ਨੇੜੇ ਹੀ ਕੋਈ ਦੁਬਾਰਾ ਵਾਰਦਾਤ ਕਰਨ ਦੀ ਅੰਜ਼ਾਫ ਫਿਰਾਕ ਚ ਹੈਗੇ ਨੇ ਤੇ ਉੱਥੇ ਇਕੱਠੇ ਹੋਏ ਨੇ ਤੁਰੰਤ ਐਕਸ਼ਨ ਕਰਦੇ ਆ ਐਸ ਐਚ ਓ ਸਮਾਲ ਸਰ ਦੀ ਟੀਮ ਮੌਕੇ ਤੇ ਪਹੁੰਚੀ ਉਹਨਾਂ ਨੇ ਪੁਲਿਸ ਟੀਮ ਨੂੰ ਵੇਖੇ ਓਪਨ ਫਾਇਰ ਕਰਤਾ ਜਵਾਬੀ ਕਾਰਵਾਈ ਜਦੋਂ ਐਸ ਐਚ ਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ ਇੱਕ ਅਕਿਊਜ਼ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਉਥੇ ਉਹਦੀ ਕੰਡੀਸ਼ਨ ਠੀਕ ਹੈਗੀ ਹੈ ਉਥੇ ਉਹਦਾ ਟਰੀਟਮੈਂਟ ਚੱਲ ਰਿਹਾ ਹੈ ਇਹਦੇ ਵਿੱਚ ਟੋਟਲ 6 ਅਕਿਊਜ਼ਡ ਹੈਗੇ ਸੀ ਜਿਹਦੇ ਵਿੱਚੋਂ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਸੀ ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਲਗੀਆਂ ਹੋਈਆਂ ਹਨ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਇਹਦੇ ਵਿੱਚ ਟੋਟਲ 6 ਅਕਿਊਜ਼ਡ ਨੇ ਇਹਨਾਂ ਦੇ ਪਹਿਲਾਂ ਵੀ ਐਫ ਆਈ ਆਰ ਆ ਰਿਸਟਰ ਹੈਗੀਆਂ ਨੇ ਇੱਕ ਅਕਿਊਜ਼ਡ ਤੇ ਪਹਿਲਾਂ 9 ਮੁਕਦਮੇ ਦਰਜ ਨੇ ਇੱਕ ਤੇ ਦੋ ਤੀਜੇ ਦੇ ਤੇ ਚੌਥੇ ਤੇ ਜਿਹੜੇ ਅਕਿਊਜ਼ ਪੜੇਗੇ ਉਹਨਾਂ ਦੇ ਪਹਿਲਾਂ ਇੱਕ ਇੱਕ ਮਾਮਲਾ ਦਰਜ ਹੈ ਤੇ ਇੱਕ ਹਰਪ੍ਰੀਤ ਸਿੰਘ ਉਰ ਫੈਪੀ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੋ ਤੇ ਦੋ ਮੁਗਤਵੇਂ ਦਰਜ ਨੇ ਇੱਕ ਨਾਂ ਦੇ ਨਾਲ ਰੋਸ਼ਨ ਸਿੰਘ ਸੀ ਉਹ ਤੇ ਪਹਿਲਾਂ 15 ਮੁਗਤਵੇਂ ਮਰਡਰ ਤੇ ਲੁੱਟਖੋਹ ਦੇ ਦਰਜ ਹੈਗੇ ਨੇ ਆ ਸਾਰਾ ਆਪਰੇਸ਼ਨ ਐਸਪੀ ਹੈੱਡ ਕੁਆਰਟਰ ਸਾਹਿਬ ਤੇ ਡੀਐਸਪੀ ਹੈੱਡ ਕੁਆਰਟਰ ਸਾਹਿਬ ਦੀ ਨਿਗਰਾਨੀ ਹੇਠ ਹੋਇਆ ਸੀ ਜਿਹਦੇ ਵਿੱਚ ਸਮਲਸਰ ਥਾਣੀ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ ਹਾਂਜੀ ਇਹ ਉਥੇ ਵਾਰਦਾਤ ਕਰਕੇ ਭੱਜ ਗਏ ਸੀ ਪਰ ਜਦੋਂ ਦੁਬਾਰਾ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਥਾਣੀ ਦੀ ਟੀਮ ਨੂੰ ਕਿ ਦੁਬਾਰਾ ਉਸੀ ਏਰੀਆ ਦੇ ਵਿੱਚ ਕੋਈ ਹੋਰ ਵਾਰਦਾਤ ਕਰਨ ਦੀ ਇੰਜਾਮ ਚ ਹੈਗੇ ਨੇ ਤੇ ਉੱਥੇ ਜਦੋਂ ਇਹ ਬਲੂਰ ਤੋਂ ਲਖਨਊ ਡਰੇਨ ਉੱਥੇ ਬਣੀ ਹੋਈ ਆ ਉਹ ਕੱਚਾ ਰਸਤਾ ਜਾਂਦਾ ਹੈ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤੇ ਉੱਥੇ ਆ ਸਾਰਾ ਜਿਹੜਾ ਘਟਨਾ ਹੈ ਆ ਵਾਪਰੀ ਹੈ ਇਹ ਸਾਰੇ ਆਪਸ ਵਿੱਚ ਪਹਿਲਾਂ ਤੋਂ ਹੀ ਜਾਣਕਾਰ ਹੈਗੇ ਨੇ ਯਾਰ ਦੋਸਤ ਹੈਗੇ ਨੇ ਬਾਕੀ ਜਿਹੜੇ ਹੋਰ ਅਕਿਊਜ਼ ਹੈ ਉਹਨਾਂ ਦੀ ਪੁੱਛਗਿੱਛ ਜਿਹੜੀ ਆ ਉਹ ਚੱਲ ਰਹੀ ਹੈ ਸਾਰੀ ਗੱਲ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗੀ ਉਹਨਾਂ ਕੋਲ ਵੀ ਵੈਪਨ ਹੈਗੇ ਸੀ ਐਦਾ ਵੈਪਨ ਮੌਕੇ ਤੋਂ 1.32 ਬੋਰ ਦਾ ਬਰੰਦ ਹੋ ਗਿਆ ਲਾਈਵ ਰਾਉਂਡਸ ਦੇ ਨਾਲ ਪਕਿਆ ਕੋਲ ਜਿਹੜੇ ਵੈਪਨ ਸੀ ਉਹਨਾਂ ਦੇ ਕੋਲ ਵੀ ਵੈਪਨ ਹੈਗੇ ਸੀ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਕੋਈ ਨਾਮੀ ਗੈਂਗਸਟਰ ਦੇ ਨਾਲ ਹਜੇ ਤੱਕ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਫਿਰ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਰਿਵਾਰਡ ਦੇ ਵਿੱਚ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਕੇ ਸਾਰਾ ਕਲੀਅਰ ਹੋ ਜਾਊਗਾ